ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੌਗਸ ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਦਿਨ ਸ਼ੁੱਕਰਵਾਰ ਤੇ ਤਰੀਕ ਹੈਗੀ ਹੈ ਦੋ ਜੀ, ਤੇ ਆਪਾਂ ਵਲੌਗ ਸ਼ੁਰੂ ਕੀਤਾ ਬਸ ਈਵਨਿੰਗ ਟਾਈਮ ਤੇ। ਤੇ ਸਭ ਤੋਂ ਪਹਿਲਾਂ ਆਪਾਂ ਮਾਫੀ ਚਾਹੁੰਦੇ ਜੀ, ਕੱਲ੍ਹ ਆਪਾਂ ਕੋਈ ਵੀਡੀਓ ਨਹੀਂ ਪਾ ਸਕੇ। ਵੀਰਵਾਰ ਵਾਲੇ ਦਿਨ ਭੋਗ ਤੇ ਜਾਣਾ ਸੀਗਾ ਤੇ ਤਾਂ ਕਰਕੇ ਬਸ ਕੋਈ ਵੀਡੀਓ ਨਹੀਂ ਬਣਾਈ ਸੀਗੀ। ਬਸ ਐਂ ਹੁੰਦਾ ਵੀ ਜਦੋਂ ਕਿਤੇ ਜਾਣਾ ਹੁੰਦਾ ਤੇ ਜਲਦੀ ਜਲਦੀ ਕੰਮ ਕਰ ਲਈਏ, ਕਿਉਂਕਿ ਵੀਡੀਓ ਬਣਾਉਂਦੇ ਤਾਂ ਫਿਰ ਤਾਂ ਟਾਈਮ ਲੱਗ ਜਾਂਦਾ ਕੰਮਾਂ ਨੂੰ। ਤੇ ਬਸ ਸਵੇਰ ਦੇ ਕੰਮ ਕਰਕੇ ਤੇ ਭੋਗ ਤੇ ਚਲੇ ਗਏ ਸੀ ਤੇ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਆਏ ਸੀਗੇ। ਆ ਕੇ ਵੀ ਬਹੁਤ ਜ਼ਿਆਦਾ ਥਕਾਵਟ ਹੋ ਗਈ ਸੀ। ਗਰਮੀ ਦੇ ਵਿੱਚ ਤਾਂ ਵੈਸੇ ਥਕਾਵਟ ਜ਼ਿਆਦਾ ਹੁੰਦੀ ਹੈਗੀ ਤੇ ਐ ਸਫ਼ਰ ਦੇ ਵਿੱਚ ਤਾਂ ਹੋ ਹੀ ਜਾਂਦਾ। ਤੇ ਬਸ ਆ ਕੇ ਤਾਂ ਐਂ ਸੀ ਵੀ ਰੋਟੀ ਬਣਾ ਕੇ ਤੇ ਜਲਦੀ ਕਦੋਂ ਪੈ ਜਾਈਏ। ਤੇ ਵੀਰਵਾਰ ਵਾਲੀ ਰਾਤ ਨੂੰ ਹਨੇਰੀ ਤੇ ਮੀਂਹ ਬਹੁਤ ਜ਼ਿਆਦਾ ਸੀਗਾ, ਤੇ ਤਾਂ ਕਰਕੇ ਬਸ ਅੱਜ ਸਵੇਰ ਵਾਲੀ ਵੀ ਕੋਈ ਵੀਡੀਓ ਨਹੀਂ ਬਣਾਈ ਗਈ। ਕੰਮਾਂ ਨੂੰ ਮੈਨੂੰ ਬਾਰਾਂ ਵੱਜ ਗਏ ਸੀ, ਰੇਤਾ ਮਿੱਟੀ ਬਹੁਤ ਜ਼ਿਆਦਾ ਬੁਰਾ ਹਾਲ ਹੀ ਹੋ ਗਿਆ ਸੀਗਾ। ਬਹੁਤ ਹੀ ਜ਼ਿਆਦਾ ਇੱਕ ਤਰ੍ਹਾਂ ਦਾ ਤੂਫਾਨ ਹੀ ਸੀਗਾ, ਨਾਲ ਹਨੇਰੀ ਵੀ ਬਹੁਤ ਜ਼ਿਆਦਾ ਸੀਗੀ ਤੇ ਮੀਂਹ ਵੀ ਬਹੁਤ ਸੀਗਾ। ਤੇ ਸਾਫ਼ ਸਫਾਈਆਂ 'ਚ ਮੈਨੂੰ ਬਾਰਾਂ ਵੱਜ ਗਏ ਸੀ। ਮੈਨੂੰ ਐਂ ਸੀ ਵੀ ਜੇ ਮੈਂ ਵੀਡੀਓ ਬਣਾਉਣ ਲੱਗ ਗਈ ਤਾਂ ਟਾਈਮ ਹੋਰ ਵੀ ਜ਼ਿਆਦਾ ਲੱਗ ਜੂਗਾ, ਤਾਂ ਕਰਕੇ ਬਸ ਅੱਜ ਸਵੇਰੇ ਵੀ ਕੋਈ ਵੀਡੀਓ ਨਹੀਂ ਬਣਾਈ ਮੈਂ, ਕਿਉਂਕਿ ਇੱਕ ਤਾਂ ਵੈਸੇ ਹੀ ਥਕਾਵਟ ਸੀਗੀ, ਉੱਧਰੋਂ ਜਾ ਕੇ ਆਏ ਸੀ ਕੱਲ੍ਹ, ਅਤੇ ਬਾਕੀ ਊਂ ਖਲਿਆਰਾ ਇੰਨਾ ਪੈ ਗਿਆ ਰੇਤਾ ਮਿੱਟੀ 'ਤੇ, ਬਹੁਤ ਹੀ ਬੁਰਾ ਹਾਲ ਹੋ ਗਿਆ ਸੀਗਾ। ਅਤੇ ਐਂ ਸੀਗਾ ਵੀ ਕਦੋਂ ਸਾਫ਼ ਸਫਾਈਆਂ ਕਰਦਾ ਮੈਂ। ਅਤੇ ਬਾਕੀ ਕੱਪੜੇ ਦੋ ਦਿਨਾਂ ਦੇ ਹੋ ਗਏ ਸੀ, ਕਿਉਂ ਭੋਗ 'ਤੇ ਗਈ ਸੀ ਅਤੇ ਕੱਪੜੇ ਮੇਰੇ ਤੋਂ ਧੋ ਕੇ ਨਹੀਂ ਜਾਏ ਗਏ ਸੀਗੇ। ਬਸ ਐਂ ਸੀ ਵੀ ਸਵੇਰ ਦਾ ਰੋਟੀ ਟੁੱਕ ਕਰਕੇ ਅਤੇ ਚਲੇ ਗਏ ਸੀ ਭੋਗ 'ਤੇ, ਅਤੇ ਪਹਿਲਾਂ ਕੱਪੜੇ ਧੋਤੇ, ਉਸ ਤੋਂ ਬਾਅਦ ਬਸ ਸਾਫ਼ ਸਫਾਈਆਂ ਦਾ ਕੀਤਾ ਕੰਮ ਸਾਰਾ। ਤਾਂ ਕਰਕੇ ਬਸ ਕੋਈ ਵੀਡੀਓ ਨਹੀਂ ਬਣਾਈ ਸੀ ਮੈਂ ਸਵੇਰ ਦੇ ਟਾਈਮ 'ਤੇ। ਅਤੇ ਹੁਣ ਮੈਨੂੰ ਐਂ ਸੀ ਵੀ ਚਲੋ ਛੋਟੀ ਜਿਹੀ ਕਲਿੱਪ ਚੱਕ ਲੈਂਦੇ ਹਾਂ, ਸਵਾ ਕੁ ਪੰਜ ਦਾ ਟਾਈਮ ਆਗਾ ਅਤੇ ਪ੍ਰਭ ਆਉਣ ਜੂਗੀ, ਬਸ ਪੌਣੇ ਕੁ ਛੇ ਵਜੇ ਆ ਜਾਂਦੀ ਆ। ਅਤੇ ਅੱਜ ਅਰਮਾਨ ਵੀ ਘਰੇ ਸੀਗਾ ਅਤੇ ਮੈਨੂੰ ਐਂ ਸੀ ਵੀ ਚਲੋ ਸੈਂਡਵਿਚ ਬਣਾ ਦਾਂ ਬੱਚਿਆਂ ਨੂੰ, ਅਤੇ ਆਲੂ ਉਬਾਲ ਲਏ ਸੀ ਉਹਦੇ ਲਈ ਬਸ। ਅਤੇ ਆਲੂ ਛਿੱਲ ਕੇ ਬਸ ਜਿਵੇਂ ਆਪਾਂ ਆਲੂਆਂ ਦੀ ਸੁੱਕੀ ਸਬਜ਼ੀ ਬਣਾਈ ਸੀ ਅਤੇ ਪਹਿਲਾਂ ਬਸ ਆਪਾਂ ਉਵੇਂ ਤਿਆਰ ਕਰ ਲਾਂਗੇ ਅਤੇ ਸਟਫਿੰਗ ਭਰ ਕੇ ਆਪਾਂ ਬਣਾ ਲਾਂਗੇ ਸੈਂਡਵਿਚ ਅਤੇ ਨਾਲ ਚਾਹ ਬਣਾ ਲਾਂਗੇ। ਜਾਏ ਆਏ ਬਿਨਾਂ ਵੀ ਕਿਤੇ ਨਹੀਂ ਸਰਦਾ ਗਾ। ਬਾਕੀ ਐਂ ਹੁੰਦਾ ਵੀ ਕੋਈ ਕੰਮ ਤਾਂ ਹੁੰਦਾ ਜਿੱਥੇ ਆਪਾਂ ਟਾਲਾ ਕਰ ਸਕਦੇ ਹਾਂ, ਖੁਸ਼ੀ ਦੇ ਟਾਈਮ 'ਤੇ ਤਾਂ ਆਪਾਂ ਰੁਕ ਵੀ ਸਕਦੇ ਹਾਂ, ਅਤੇ ਪਰ ਇੱਦਾਂ ਗਮੀ ਦੇ ਟਾਈਮ 'ਤੇ ਤਾਂ ਜਾਣਾ ਵੀ ਜ਼ਰੂਰ ਪੈਂਦਾ ਗਾ। ਪਰ ਗਰਮੀ ਦੇ ਵਿੱਚ ਜਾਣ ਆਉਣ ਕੁਛ ਨਹੀਂ ਗਾ, ਸਰਦਾ ਹੈ ਨਹੀਂ ਬਸ ਇੱਕ ਜਾਏ ਬਿਨਾਂ। ਅਤੇ ਬਾਕੀ ਐਂ ਵੀ ਜਿਹੜਾ ਕੋਈ ਜਾਂਦਾ ਆਉਂਦਾ ਰਹੇ ਜਲਦੀ ਅਤੇ ਉਹਦਾ ਸਰੀਰ ਉੱਦਾਂ ਦਾ ਹੋ ਜਾਂਦਾ, ਅਤੇ ਮੈਂ ਤਾਂ ਬਹੁਤ ਘੱਟ ਜਾਂਦੀ ਇਸ ਤਰ੍ਹਾਂ, ਬਸ ਜਿੱਥੇ ਨਹੀਂ ਸਰਦਾ ਅਤੇ ਉੱਥੇ ਹੀ ਜਾਈਦਾ ਗਾ। ਅੱਗੇ ਸਾਡੇ ਮਾਤਾ ਜੀ ਵੀ ਕਹਿ ਦਿੰਦੇ, ਕਹਿੰਦੇ ਮੇਰੇ ਨਾਲ ਤਾਂ ਅੱਧੀ ਉਮਰ ਆ ਗਈ ਅਤੇ ਤੁਸੀਂ ਤਾਂ ਹੁਣੇ ਹੀ ਕਿਤੇ ਜਾ ਕੇ ਆਏ ਕਹਿ ਦਿੰਦੇ ਆ। ਉਹਨਾਂ ਦਾ ਤਾਂ ਹੁਣ ਬਸ ਐਂ ਵੀ ਦੂਜੇ ਤੀਜੇ ਦਿਨ ਕਿਤੇ ਨਾ ਕਿਤੇ ਗੇੜਾ ਰਹਿੰਦਾ ਗਾ ਜਾਣ ਆਉਣ ਦਾ। ਬਾਕੀ ਸਫ਼ਰ ਵੈਸੇ ਵੀ ਜ਼ਿਆਦਾ ਕਰਦੇ ਰਹਿੰਦੇ, ਯਾਤਰਾ ਵਗੈਰਾ, ਅਤੇ ਆਪਦੇ ਨਾਲੋਂ ਸੈੱਟ ਪਿਆ ਸਰੀਰ ਉਹਨਾਂ ਦਾ, ਜਾਵਾ ਆਈ ਦੇ ਵਿੱਚ ਥੋੜ੍ਹਾ ਜਿਹਾ ਉਹਨਾਂ ਦਾ ਉੱਧਰ ਵੱਧ ਰਹਿੰਦਾ ਗਾ। ਬਾਕੀ ਵੱਡੇ ਬੰਦੇ ਨੂੰ ਉਹਨਾਂ ਨੂੰ ਤਾਂ ਜਿੱਥੇ ਉਹ ਤਾਂ ਕਹਿੰਦੇ ਆਪ ਤਾਂ ਕਿਸੇ ਟਾਈਮ ਸਾਰ ਵੀ ਲੈਂਦੇ ਕਿਸੇ ਦੇ ਜਾਵਾ ਆਈ ਬਿਨਾਂ, ਜਿੱਥੇ ਜਮਾਂ ਨਹੀਂ ਸਰਦਾ ਮੈਂ ਤਾਂ ਉੱਥੇ ਹੀ ਜਾਂਦੀ ਹੈਗੀ। ਅਤੇ ਪਰ ਉਹ ਤਾਂ ਜਦੋਂ ਕੋਈ ਗੱਲ ਹੁੰਦੀ ਉਹਨਾਂ ਨੂੰ ਤਾਂ ਹਰੇਕ ਥਾਂ 'ਤੇ ਜਾਣਾ ਹੀ ਪੈਂਦਾ ਹੈਗਾ।
ਤੇ ਬਸ ਤਾਂ ਕਰਕੇ ਉਹਨਾਂ ਦੇ ਸਰੀਰ, ਬਾਕੀ ਆਏ ਵੀ ਪੁਰਾਣੇ ਬਜ਼ੁਰਗਾਂ ਦੇ ਸਰੀਰ ਆਪਦੇ ਨਾਲ ਸੈੱਟ ਪਏ ਹੈਗੇ ਸਿਹਤਾਂ। ਹੁਣ ਤਾਂ ਦਾਲਾਂ ਪਾਣੀਆਂ, ਕੋਈ ਦਾਲਾਂ ਸਬਜ਼ੀਆਂ, ਕੁਛ ਫਲ ਫਰੂਟ ਖਾ ਲਓ, ਉਹਦੇ ਸਾਰੇ ਰੇਹਾਂ ਸਪਰੇਹਾਂ ਵਾਲੇ ਹੈਗੇ, ਸਰੀਰ ਬਸ ਥੋਥੇ ਹੋਏ ਪਏ ਜਮਾਂ। ਸਰੀਰਾਂ ਦੇ ਵਿੱਚ ਫੁਲਾਵਟ ਤਾਂ ਇੰਨੀ ਜ਼ਿਆਦਾ ਹੋਈ ਪਈ ਆ, ਦੇਖ ਕੇ ਜੇ ਕਿਸੇ ਨੂੰ ਐਂ ਕਹਿਣਾ ਵੀ ਕਮਜ਼ੋਰੀ, ਉਹ ਵੀ ਸ਼ਰਮ ਆਉਂਦੀ ਆ ਆਪ ਨੂੰ ਕਮਜ਼ੋਰੀ ਕਹਿੰਦਿਆਂ ਨੂੰ ਵੀ। ਅਗਲਾ ਦੇਖ ਕੇ ਐਂ ਕਹਿੰਦਾ ਵੀ ਸਿਹਤ ਤਾਂ ਇੰਨੀ ਫੁੱਲੀ ਪਈ ਆ ਅਤੇ ਕਮਜ਼ੋਰੀ ਕਿਹੜੇ ਪਾਸੇ ਆਉਂਗੀ, ਅਤੇ ਪਰ ਅੰਦਰੋਂ ਜਦੋਂ ਕਹਿੰਦੇ ਹੁੰਦੇ ਸਰੀਰ ਥੋਥਾ ਹੋਇਆ ਪਿਆ ਗਾ, ਬਾਹਰੋਂ ਇਕੱਲੀ ਫੁਲਾਵਟ ਹੀ ਦੀਂਹਦੀ ਹੈਗੀ। ਬਸ ਖਾਣੇ ਪਾਣੇ ਉਹੋ ਜਿਹੇ ਹੋ ਗਏ ਹੈਗੇ। ਬਾਕੀ ਐਂ ਹੁੰਦਾ ਵੀ ਜਦੋਂ ਹੁਣ ਦਵਾਈਆਂ ਵਗੈਰਾ ਜ਼ਿਆਦਾ ਖਾਂਦੇ ਰਹਿੰਦੇ ਹਾਂ ਤਾਂ ਉਹਦੇ ਨਾਲ ਵੀ ਹੋ ਜਾਂਦਾ ਗਾ ਸਰੀਰ। ਮੈਂ ਤਾਂ ਸਰਵਾਈਕਲ ਦੀ ਦਵਾਈ ਨਾਲ ਮੈਨੂੰ ਤਾਂ ਬਹੁਤ ਜ਼ਿਆਦਾ ਫੁਲਾਵਟ ਆ ਗਈ ਸਰੀਰ ਨੂੰ। ਪਹਿਲਾਂ ਤਾਂ ਮੇਰਾ ਸਰੀਰ ਇੰਨੇ ਫੁਲਾਵਟ ਹੈ ਨਹੀਂ ਸੀਗੀ, ਜਦੋਂ ਮੈਂ ਸਰਵਾਈਕਲ ਦੀ ਦਵਾਈ ਬੰਦ ਕਰਤੀ ਸੀ ਤਾਂ ਕਰਕੇ ਸਾਰੇ ਮੇਰੇ ਫੁਲਾਵਟ ਇਹਦੇ ਨਾਲ ਹੀ, ਦਵਾਈ ਨਾਲ ਹੀ ਆਈ ਹੈ ਜ਼ਿਆਦਾ। ਬਸ ਸਾਢੇ ਕੁ ਪੰਜ ਦਾ, ਸਵਾ ਪੰਜ ਦਾ ਟਾਈਮ ਹੈਗਾ ਅਤੇ ਪ੍ਰਭ ਦੇ ਆਉਣ ਦਾ ਟਾਈਮ ਸੀਗਾ ਅਤੇ ਬਾਕੀ ਅੱਜ ਅਰਮਾਨ ਵੀ ਘਰੇ ਸੀਗਾ ਅਤੇ ਮੈਨੂੰ ਐਂ ਸੀ ਵੀ ਚਲੋ ਸੈਂਡਵਿਚ ਬਣਾ ਦਾਂ। ਆਲੂ ਉਬਾਲ ਲਏ ਸੀਗੇ ਅਤੇ ਇਹਨਾਂ ਨੂੰ ਛਿੱਲ ਕੇ ਬਸ ਮੈਂ ਹੱਥਾਂ ਦੇ ਨਾਲ ਹੀ ਮੈਸ਼ ਕਰ ਲੂੰਗੀ। ਇੱਕ ਦੋ ਆਲੂ ਵਿੱਚੋਂ ਥੋੜ੍ਹੇ ਜਿਹੇ ਸੀਗੇ ਕਰੜੇ ਜਿਹੇ ਅਤੇ ਵੈਸੇ ਤਾਂ ਚੰਗੀ ਤਰ੍ਹਾਂ ਉਬਲ ਗਏ ਸੀਗੇ ਆਲੂ। ਅਤੇ ਬਾਕੀ ਇਹਨਾਂ ਨੂੰ ਥੋੜ੍ਹਾ ਜਿਹਾ ਮਸਾਲੇ ਉਹਦੇ ਵਿੱਚ ਪਕਾ ਲਾਂਗੇ, ਜਿਵੇਂ ਆਪਾਂ ਸੁੱਕੀ ਸਬਜ਼ੀ ਬਣਾਉਣੇ ਹੁੰਦੇ ਆਲੂਆਂ ਦੀ, ਅਤੇ ਉਸ ਤਰ੍ਹਾਂ ਉਸ ਤੋਂ ਬਾਅਦ ਹੀ ਇਹਨਾਂ ਨੂੰ ਭਰਾਂਗੇ ਸਟਫਿੰਗ ਇਹਨਾਂ ਦੀ। ਕਦੇ ਕਦਾਈ ਤਾਂ ਇੱਦਾਂ ਦੀ ਚੀਜ਼ ਚੱਲ ਜਾਂਦੀ, ਵੈਸੇ ਡੇਲੀ ਤਾਂ ਹੁਣ ਗਰਮੀ ਦੇ ਵਿੱਚ ਤਾਂ ਨਹੀਂ ਜ਼ਿਆਦਾ ਤਲਿਆ ਫਲਿਆ ਲੋਟ ਆਉਂਦਾ ਗਾ। ਬਾਕੀ ਆਪਾਂ ਇਸ ਨੂੰ ਸੈਂਡਵਿਚ ਮੇਕਰ ਦੇ ਵਿੱਚ ਹੀ ਬਣਾਵਾਂਗੇ, ਕੋਈ ਜ਼ਿਆਦਾ ਇਸ ਦੇ ਵਿੱਚ ਕੋਈ ਤੇਲ ਘਿਓ ਤਾਂ ਆਪਾਂ ਵਰਤਣਾ ਨਹੀਂ ਗਾ। ਗਰਮੀ ਦੇ ਵਿੱਚ ਤਾਂ ਇਹੀ ਮਸਾਲੇ ਵੀ ਪਾ ਲੈਂਦੇ ਜਿਹੜੇ ਥੋੜ੍ਹੇ ਜਿਹੇ ਤੇਜ਼ ਅਤੇ ਉਹ ਵੀ ਤੰਗ ਕਰਦੇ ਹੈਗੇ। ਇਹ ਆਲੂ ਥੋੜ੍ਹਾ ਜਿਹਾ ਹਾਰਡ ਸੀਗਾ ਅਤੇ ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਟਾਈਮ ਲੱਗ ਗਿਆ ਉਹਨੂੰ ਭੰਨਣ 'ਤੇ। ਕੱਚੇ ਤਾਂ ਹੈ ਨਹੀਂ ਸੀਗੇ ਅਤੇ ਵੈਸੇ ਊਂ ਹੀ ਵਿੱਚ ਸੀਗੇ ਇੱਕ ਦੋ ਆਲੂ ਜਿਹੜੇ ਹਾਰਡ ਜਿਹੇ ਸੀਗੇ, ਪਤਾ ਨਹੀਂ ਤਾਂ ਆਲੂ ਹੀ ਇਹੋ ਜਿਹੇ ਸੀਗੇ। ਥੋੜ੍ਹਾ ਜਿਹਾ ਤੇਲ ਪਾ ਲੂੰਗੀ ਫਰਾਈ ਪੈਨ ਦੇ ਵਿੱਚ, ਤੇਲ ਗਰਮ ਕਰਕੇ ਅਤੇ ਬਾਕੀ ਇਹਦੇ ਵਿੱਚ ਮਸਾਲੇ ਪਾ ਲੂੰਗੀ। ਹਲਦੀ ਪਾ ਲਾਂਗੇ, ਲਾਲ ਮਿਰਚ, ਨਮਕ ਅਤੇ ਗਰਮ ਮਸਾਲਾ। ਦੋ ਕੁ ਮਿੰਟ ਆਪਾਂ ਆਲੂ ਇਸ ਦੇ ਵਿੱਚ ਪਕਾ ਲਾਂਗੇ ਹੋਰ ਮਸਾਲੇ ਵਿੱਚ ਚੰਗੀ ਤਰ੍ਹਾਂ। ਇਹ ਤਾਂ ਆਪਾਂ ਰੋਟੀ ਜਾਂ ਪਰਾਠੇ ਦੇ ਨਾਲ ਵੀ ਖਾ ਸਕਦੇ ਹਾਂਗੇ ਇਸੇ ਤਰ੍ਹਾਂ। ਬਾਕੀ ਮੈਂ ਸਟਫਿੰਗ ਥੋੜ੍ਹੀ ਜਿਹੀ ਵੱਧ ਹੀ ਬਣਾਈ ਸੀ, ਮੈਨੂੰ ਐਂ ਸੀ ਵੀ ਚਲੋ ਰੋਟੀ ਸ਼ਾਮ ਨੂੰ, ਵੈਸੇ ਬੱਚੇ ਤਾਂ ਕਹਿੰਦੇ ਅਸੀਂ ਤਾਂ ਰੋਟੀ ਤਾਂ ਨਹੀਂ ਖਾਣੀ, ਇਹੀ ਖਾਵਾਂਗੇ, ਕਿਉਂਕਿ ਹੁਣ ਛੇ ਵੱਜ ਜਾਣਗੇ ਜਦੋਂ ਨੂੰ ਖਾਣਗੇ, ਚਾਹ ਵੀ ਬਣਾਉਂਗੀ ਨਾਲ ਅਤੇ ਰੋਟੀ ਦਾ ਟਾਈਮ, ਫਿਰ ਬੱਚੇ ਇੱਦਾਂ ਦੀ ਚੀਜ਼ ਖਾ ਕੇ ਰੋਟੀ ਪਾਣੀ ਨਹੀਂ ਖਾਂਦੇ ਗੇ। ਫਿਰ ਮਾਂ ਦੇ ਪਾਪਾ ਆਉਣਗੇ ਤਾਂ ਬਸ ਉਹਨਾਂ ਲਈ ਰੋਟੀ ਬਣਾਉਣੀ ਹੋਊਗੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਵੱਧ ਬਣਾ ਲਿਆ ਸੀ। ਮੈਂ ਕਿਹਾ ਚਲੋ ਵੀ ਸਬਜ਼ੀ ਦੇ ਤੌਰ 'ਤੇ ਇਹਦੇ ਨਾਲ ਖਾਧੀ ਜਾਊਗੀ। ਵੈਸੇ ਤਾਂ ਸਬਜ਼ੀ ਪਈ ਆ, ਸਵੇਰੇ ਬਣਾਈ ਸੀ, ਉਹ ਵੀ ਪਈ ਹੈਗੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਚੈਨਲ 'ਤੇ ਆਉਂਦੇ, ਆਪਾਂ ਨੂੰ ਫੁੱਲ ਸਪੋਰਟ ਕਰਦੇ ਆ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਜੀ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਕੌਣ ਕੌਣ ਸਾਡੀ ਵੀਡੀਓ ਦੇਖਦਾ ਹੈਗਾ। ਲਓ ਜੀ, ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਦੋ ਤਿੰਨ ਮਿੰਟ, ਅਤੇ ਬਾਕੀ ਇਸ ਦੇ ਵਿੱਚ ਸੌਸ ਪਾ ਦੂੰਗੀ ਥੋੜ੍ਹੀ ਜਿਹੀ ਮੈਂ ਟਮੈਟੋ ਕੈਚਅਪ, ਉਹਦੇ ਨਾਲ ਇਸ ਦਾ ਟੇਸਟ ਚਟਪਟਾ ਆ ਜਾਊਗਾ। ਅੱਜ ਇਸ ਦੇ ਵਿੱਚ ਮੈਂ ਚਾਟ ਮਸਾਲਾ ਨਹੀਂ ਪਾਇਆ ਗਾ, ਜ਼ਿਆਦਾ ਮਸਾਲੇ ਫਿਰ ਤੰਗ ਕਰਦੇ ਹੈਗੇ। ਬਾਕੀ ਸ਼ਾਮ ਦੇ ਟਾਈਮ 'ਤੇ ਤਾਂ ਥੋੜ੍ਹਾ ਜਿਹਾ ਹੋ ਹੀ ਜਾਂਦਾ ਜ਼ਿਆਦਾ ਮਸਾਲਿਆਂ ਨਾਲ, ਫਿਰ ਦਿਨੇ ਤਾਂ ਚੱਲ ਜਾਂਦਾ। ਬਸ ਐਂ ਹੁੰਦਾ ਬੱਚਿਆਂ ਨੂੰ ਜਦੋਂ ਇਹਨਾਂ ਦਾ ਮਨ ਕਰਦਾ ਤਾਂ ਕਹਿ ਦਿੰਦੇ। ਬਾਕੀ ਅੱਜ ਅਰਮਾਨ ਘਰੇ ਸੀਗਾ, ਤਾਂ ਕਰਕੇ ਮੈਨੂੰ ਐਂ ਸੀ ਵੀ ਚਲੋ ਬਣਾ ਦਾਂ। ਮਿਕਸ ਕਰਕੇ ਅਤੇ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੂੰਗੀ ਮੈਂ, ਕੇਰਾਂ ਸਾਰੇ ਤਿਆਰ ਕਰਕੇ ਰੱਖ ਲੂੰਗੀ। ਬਸ ਉਦੋਂ ਨੂੰ ਪ੍ਰਭ ਦਾ ਟਾਈਮ ਹੋ ਜਾਊਗਾ ਅਤੇ ਚਾਹ ਵੀ ਧਰ ਲੂੰਗੀ। ਬਾਕੀ ਹੋਰ ਛੋਟੇ ਮੋਟੇ ਕੰਮ ਤਾਂ ਘਰੇ ਚੱਲਦੇ ਹੀ ਰਹਿੰਦੇ, ਆਪਣੇ ਕਰੀ ਜਾਂਦੇ ਹੈਗੇ। ਥੋੜ੍ਹੀ ਜਿਹੀ ਟੋਮੈਟੋ ਕੈਚਅਪ ਲਾ ਲੂੰਗੀ ਮੈਂ ਬ੍ਰੈਡ ਦੇ ਉੱਪਰ, ਸਾਰਿਆਂ 'ਤੇ ਲਾ ਲੂੰਗੀ, ਥੋੜ੍ਹੀ ਥੋੜ੍ਹੀ ਲਾ ਲੂੰਗੀ, ਬੱਚੇ ਖੁਸ਼ ਹੋ ਕੇ ਖਾ ਲੈਂਦੇ ਇਹਦੇ ਨਾਲ। ਸਟਫਿੰਗ ਆਪਾਂ ਚੰਗੀ ਤਰ੍ਹਾਂ ਭਰ ਕੇ ਇਸ ਦੇ ਵਿੱਚ ਅਤੇ ਸੈਂਡਵਿਚ ਮੇਕਰ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਬਣਾ ਲਾਂਗੇ। ਬਸ ਕਰਦ ਦੀ ਮਦਦ ਦੇ ਨਾਲ ਹੀ ਮੈਂ ਟੋਮੈਟੋ ਕੈਚਅਪ ਇਹ 'ਤੇ ਫੈਲਾ ਲਿਆ ਸੀਗਾ। ਬੱਚੇ ਤਾਂ ਇੱਦਾਂ ਦੀਆਂ ਚੀਜ਼ਾਂ ਦੇਖ ਕੇ ਖੁਸ਼ ਹੋ ਜਾਂਦੇ ਹੈਗੇ। ਦਾਲ ਸਬਜ਼ੀ ਦੇਖ ਕੇ ਤਾਂ ਇਹਨਾਂ ਨੂੰ ਐਂ ਹੋ ਜਾਂਦਾ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਜਾਂ ਕੋਈ ਦਲੀਆ ਬਣਾ ਦੇ ਅਤੇ ਉਹ ਵੀ ਨਹੀਂ ਖਾਂਦੇ ਗੇ। ਦਲੀਆ ਮੇਰਾ ਲਿਆ ਕੇ ਰੱਖਿਆ ਪਿਆ ਸੀ ਐਤਕੀ, ਰਾਸ਼ਨ ਲਿਆਂਦਾ ਸੀ ਅਤੇ ਨਾਲ ਲਿਆਂਦਾ ਸੀ, ਉਵੇਂ ਹੀ ਪਿਆ, ਮੈਂ ਬਣਾਇਆ ਨਹੀਂ ਜਦੋਂ ਖਾਂਦੇ ਨਹੀਂ ਗੇ। ਅਤੇ ਕਦੇ ਕਦੇ ਆਪਦਾ ਮਨ ਹੁੰਦਾ ਐਂ ਵੀ ਬਣਾ ਲਈਏ, ਫਿਰ ਐਂ ਹੋ ਜਾਂਦਾ ਵੀ ਇਕੱਲਿਆਂ ਲਈ ਕੀ ਚੀਜ਼ ਬਣਾ ਕੇ ਜਦੋਂ ਬੱਚੇ ਨਹੀਂ ਖਾਂਦੇ ਗੇ। ਜੀ ਆਪਾਂ ਚੰਗੀ ਤਰ੍ਹਾਂ ਭਰ ਕੇ ਇਸ ਦੇ ਵਿੱਚ ਸਾਰੇ ਮੈਂ ਤਿਆਰ ਕਰਕੇ ਰੱਖ ਲੈਂਦੀ ਹਾਂ। ਅਤੇ ਚਾਹ ਵੀ ਧਰਤੀ ਸੀ, ਮੈਨੂੰ ਐਸੇ ਵੀ ਨਾਲ ਚਾਹ ਬਣ ਜੂਗੀ, ਕਿਉਂਕਿ ਟਾਈਮ ਹੋ ਗਿਆ ਸੀ ਪ੍ਰਭ ਦੇ ਆਉਣ ਦਾ। ਪ੍ਰਭ ਦਾ ਹੀ ਮੈਨੂੰ ਇਸ ਟਾਈਮ 'ਤੇ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਗਾ, ਫਿਰ ਉਹਨੇ ਕਿਉਂਕਿ ਛੇ ਕੁ ਵਜੇ ਚਲੀ ਜਾਂਦੀ ਹੈਗੀ ਉਹ ਆਪਣੀ ਕਲਾਸ ਲਈ ਦੁਬਾਰਾ। ਇਸ ਤੋਂ ਬਾਅਦ ਰੋਟੀ ਦਾ ਤਾਂ ਕੋਈ ਟਾਈਮ ਨਹੀਂ ਰਹਿਣਾ, ਬੱਚਿਆਂ ਨੇ ਮੈਨੂੰ ਪਤਾ ਰੋਟੀ ਤਾਂ ਨਹੀਂ ਖਾਣੀ ਗੀ, ਅਤੇ ਆਪ ਨੂੰ ਵੀ ਭੁੱਖ ਲੱਗਦੀ ਫਿਰ ਇੱਦਾਂ ਦੀ ਚੀਜ਼ ਖਾ ਕੇ ਤਾਂ ਭੁੱਖ ਨਹੀਂ ਲੱਗਦੀ ਫਿਰ ਦੁਬਾਰਾ। ਚੰਗੀ ਤਰ੍ਹਾਂ ਭਰ ਲਾਂਗੇ ਇਹਨਾਂ ਨੂੰ। ਬਹੁਤ ਟੇਸਟੀ ਬਣੇ ਸੀਗੇ ਖਾਣ ਦੇ ਵਿੱਚ।
ਸਾਰੇ ਤਿਆਰ ਕਰ ਲੂੰਗੀ ਇਸੇ ਤਰ੍ਹਾਂ ਮੈਂ। ਬਾਕੀ ਐਂ ਵੀ ਗਰਮੀ ਦੇ ਦਿਨ ਵੱਡੇ ਹੁੰਦੇ ਹੈਗੇ ਅਤੇ ਈਵਨਿੰਗ ਟਾਈਮ 'ਤੇ ਵੀ ਭੁੱਖ ਲੱਗਦੀ ਹੈਗੀ, ਆਪ ਨੂੰ ਵੀ ਲੱਗੇ ਹੁੰਦੀ ਆ ਕਦੇ ਕਦਾਈ ਅਤੇ ਬੱਚਿਆਂ ਨੂੰ ਤਾਂ ਲੱਗਣੀ ਲੱਗਣੀ ਹੈਗੀ। ਜਦੋਂ ਹੁਣ ਕੰਮ 'ਤੇ ਹੁੰਦਾ ਅਰਮਾਨ ਅਤੇ ਉਦੋਂ ਤਾਂ ਐਂ ਹੁੰਦਾ ਵੀ ਚਲੋ ਸ਼ਾਮ ਨੂੰ ਆ ਕੇ ਰੋਟੀ ਖਾ ਲੈਂਦੇ। ਬਾਕੀ ਕਈ ਵਾਰੀ ਬਾਜ਼ਾਰ 'ਚ ਆਉਂਦੇ ਜੂਸ ਵਗੈਰਾ ਪੀ ਆਉਂਦੇ ਹੈਗੇ ਬੱਚੇ। ਪ੍ਰਭ ਦਾ ਐਂ ਹੁੰਦਾ ਵੀ ਆਟੋ ਵਾਲੇ ਨੇ ਬੱਚੇ ਸਾਰੇ ਛੱਡਣੇ ਹੁੰਦੇ ਆ ਟਾਈਮ ਸਿਰ, ਅਤੇ ਤਾਂ ਕਰਕੇ ਬਸ ਉਹ ਰਸਤੇ ਦੇ ਵਿੱਚ ਨਹੀਂ ਕਿਤੇ ਖੜ੍ਹਦੇ ਗੇ। ਹੁਣ ਤਾਂ ਫਿਰ ਘਰੇ ਆ ਕੇ ਜੋ ਕੁਛ ਬਣਾਉਣੇ ਆ ਉਹਦੇ ਲਈ ਅਤੇ ਉਹੀ ਖਾਂਦੀ ਪੀਂਦੀ ਹੈ। ਲਓ ਜੀ, ਆਪਾਂ ਸਾਰੇ ਤਿਆਰ ਕਰ ਲਗੇ ਅਤੇ ਆਜੋ ਤੁਸੀਂ ਵੀ ਖਾ ਲਓ ਜੀ ਗਰਮਾ ਗਰਮ। ਨਾਲ ਨਾਲ ਮੈਂ ਕਟਿੰਗ ਕਰਕੇ ਰੱਖ ਦਿੰਦੀ ਹੈਗੀ। ਮੇਰੇ ਬਣਾਉਂਦੀ ਬਣਾਉਂਦੀ ਤੇ ਪ੍ਰਭ ਆ ਗਈ ਸੀਗੀ। ਸਟਫਿੰਗ ਆਪਾਂ ਵਧੀਆ ਵਿੱਚ ਪੂਰੀ ਫੁੱਲ ਭਰੀ ਹੈਗੀ ਇਸਦੇ। ਬਸ ਸਾਰੇ ਇਸੇ ਤਰ੍ਹਾਂ ਬਣਾ ਲੈਂਦੇ, ਜ਼ਿਆਦਾ ਟਾਈਮ ਤਾਂ ਨਹੀਂ ਲੱਗਦਾ, ਬਸ ਐਂ ਹੁੰਦਾ ਵੀ ਕੇਰਾਂ ਤਿਆਰ ਕਰਕੇ ਰੱਖੇ ਹੋਣ ਸਾਰੇ ਸਟਫਿੰਗ ਭਰ ਕੇ, ਫਿਰ ਤਾਂ ਟਾਈਮ ਨਹੀਂ ਲੱਗਦਾ ਗਾ। ਬਾਕੀ ਐਂ ਆ ਵੀ ਕੇਰਾਂ ਇੱਕ ਦੋ ਭਰ ਕੇ ਰੱਖ ਲਏ ਅਤੇ ਬਾਕੀ ਤਾਂ ਬਣਦੇ ਬਣਦੇ ਆਪਾਂ ਇਹਨਾਂ ਦੇ ਅਤੇ ਨਾਲ ਭਰੀ ਜਾਂਦੇ ਹੈਗੇ। ਅਤੇ ਚਾਹ ਵੀ ਬਣ ਗਈ ਸੀ ਅਤੇ ਚਾਹ ਮੈਂ ਪਾ ਲੈਂਦੀ ਹੈਗੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇ ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।